ਨਿਊਜ਼ੀਲੈਂਡ ਦੇ ਵਿੱਚ ਕਈ ਨਕਲੀ ਸਟੋਰਾਂ ਦੇ ਇਸ਼ਤਿਹਾਰ ਸੋਸ਼ਲ ਮੀਡੀਆ ਤੇ ਘੁੰਮ ਰਹੇ ਹਨ, ਜਿਸ ਦੀਆਂ ਸ਼ਿਕਾਇਤਾਂ NZ consumer ਨੂੰ ਲਗਾਤਾਰ ਮਿਲ ਰਹੀਆਂ ਹਨ। ਇਸ ਸੰਬੰਧੀ ਉਹਨਾਂ ਨੇ ਜਾਂਚ ਕੀਤੀ ਤੇ ਪਾਇਆ ਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਫੇਕ ਵੈਬਸਾਈਟ ਬਣਾ ਕੇ ਲੋਕਾਂ ਨੂੰ ਠੱਗਣਾ ਸ਼ੁਰੂ ਕਰ ਦਿੱਤਾ ਹੈ। ਡਿਜ਼ਾਈਨਰ ਕੱਪੜਿਆਂ ਦੀ ਤਰ੍ਹਾਂ ਦਿਖਾਈ ਦੇਣ ਵਾਲੇ ਇੱਕ ਆਕਰਸ਼ਕ ਫੋਟੋ ਤੁਹਾਡੇ ਸਾਹਮਣੇ ਆਉਂਦੀ ਹੈ, ਜਿਸ ਤੇ ਤੁਸੀਂ ਕਲਿੱਕ ਕਰਦੇ ਹੋ ਤੇ ਇਹ ਫਿਰ ਵੈਬਸਾਈਟ ਤੇ ਤੁਹਾਨੂੰ ਲੈ ਕੇ ਜਾਂਦੀ ਹੈ, ਜਿੱਥੇ ਸਾਰਾ ਕੁਝ ਤੁਹਾਨੂੰ ਅਸਲੀ ਦੀ ਤਰ੍ਹਾਂ ਦਿਖਾਇਆ ਜਾਂਦਾ ਹੈ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕਾਰੋਬਾਰ ਬੰਦ ਹੋਣ ਦੇ ਇਮੋਸ਼ਨਲ ਸੰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਲਿਖਿਆ ਗਿਆ ਹੁੰਦਾ ਹੈ ਕਿ ਸਾਨੂੰ ਮਜਬੂਰੀ ਲਈ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ ਤੇ ਅਸੀਂ ਕਲੀਅਰੈਂਸ ਸੇਲ ਲਗਾ ਰਹੇ ਹਾਂ। ਤੇ ਬਹੁਤ ਸਾਰੇ ਗ੍ਰਾਹਕ ਜੋ ਭੋਲੇ ਭਾਲੇ ਹੁੰਦੇ ਹਨ, ਇਹਨਾਂ ਇਸ਼ਤਿਹਾਰਾਂ ਦੇ ਵਿੱਚ ਫਸ ਜਾਂਦੇ ਹਨ। ਇਸੇ ਤਰ੍ਹਾਂ ਡੇਵਿਡ ਵੈਲਿੰਗਟਨ ਬਹੁਤ ਸਾਰੇ ਨਕਲੀ ਸਟੋਰਾਂ ਦੇ ਵਿੱਚੋਂ ਇੱਕ ਹੈ, ਜੋ ਸੋਸ਼ਲ ਮੀਡੀਆ ਤੇ ਨਿਊਜ਼ੀਲੈਂਡ ਵਾਸੀਆਂ ਨੂੰ ਲਗਾਤਾਰ ਨਿਸ਼ਾਨਾ ਬਣਾ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ, ਇਸ ਲਈ ਅਸੀਂ ਆਪਣੀ ਵੈਬਸਾਈਟ ਤੇ ਸੇਲ ਲਗਾ ਰਹੇ ਹਾਂ। ਇਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣਾ ਪੈਸਾ ਗਵਾ ਲਿਆ ਹੈ। ਕਈਆਂ ਨੇ ਤਾਂ ਸਮਝਦਾਰੀ ਕਰਕੇ ਆਪਣਾ ਪੈਸਾ ਵਾਪਸ ਲੈ ਲਿਆ ਤੇ ਕਈਆਂ ਦੇ ਪੈਸੇ ਲਗਾਤਾਰ ਫਸੇ ਵੀ ਹੋਏ ਹਨ, ਜਦੋਂ ਕਿ ਉਹਨਾਂ ਨੂੰ ਘਟੀਆ ਕੁਆਲਿਟੀ ਦਾ ਮਾਲ ਰਿਸੀਵ ਹੋਇਆ ਸੀ ਜਾਂ ਉਹਨਾਂ ਨੂੰ ਕੱਪੜੇ ਮਿਲੇ ਹੀ ਨਹੀਂ। RNZ First Up staff member Jeremy Parkinson ਨੇ ਵੀ ਕਿਹਾ ਹੈ ਕਿ ਉਹ ਵੀ ਇਸ ਘੋਟਾਲੇ ਦਾ ਸ਼ਿਕਾਰ ਹੋਏ ਹਨ। ਇਸ ਦੇ ਨਾਲ ਹੀ ਤੁਸੀਂ ਇਹਨਾਂ ਵੈਬਸਾਈਟਾਂ ਤੇ ਸ਼ਾਪਿੰਗ ਕਰਨ ਲਈ ਆਪਣੇ ਡੈਬਿਟ ਜਾਂ ਕ੍ਰੈਡਿਟ ਕਾਰਡ ਦਾ ਵੀ ਇਸਤੇਮਾਲ ਕਰਦੇ ਹੋ, ਇਸ ਦਾ ਵੀ ਸਕੈਮ ਹੋਣ ਦਾ ਖਤਰਾ ਵੱਧ ਗਿਆ ਹੈ। ਸੰਬੰਧਿਤ ਨਿਊਜ਼ੀਲੈਂਡ ਵਿਭਾਗ ਨੇ ਸਾਰੇ ਨਿਊਜ਼ੀਲੈਂਡ ਵਾਸੀਆਂ ਨੂੰ ਇਸ ਗੱਲ ਤੇ ਅਗਾਹ ਰਹਿਣ ਦੀ ਸਲਾਹ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਖਰੀਦਦਾਰੀ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੋ ਤੇ ਪਤਾ ਜ਼ਰੂਰ ਕਰ ਲਓ ਕਿ ਕੀ ਇਹ ਸਟੋਰ ਸੱਚਮੁੱਚ ਹੈ ਜਾਂ ਇਸ ਦੀ ਫੇਕ ਵੈਬਸਾਈਟ ਹੀ ਬਣੀ ਹੋਈ ਹੈ। ਇਹਨਾਂ ਸਾਰੇ ਸਕੈਮ ਦੇ ਨਾਲ ਜੋ ਅਸਲੀ ਕਾਰੋਬਾਰੀ ਹਨ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਹਨ। ਨਿਊਜ਼ੀਲੈਂਡ ਦੇ ਵਿੱਚ ਕਈ ਨਕਲੀ ਸਟੋਰਾਂ ਦੇ ਇਸ਼ਤਿਹਾਰ ਸੋਸ਼ਲ ਮੀਡੀਆ ਤੇ ਘੁੰਮ ਰਹੇ ਹਨ, ਜਿਸ ਦੀਆਂ ਸ਼ਿਕਾਇਤਾਂ NZ consumer ਨੂੰ ਲਗਾਤਾਰ ਮਿਲ ਰਹੀਆਂ ਹਨ। ਇਸ ਸੰਬੰਧੀ ਉਹਨਾਂ ਨੇ ਜਾਂਚ ਕੀਤੀ ਤੇ ਪਾਇਆ ਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਫੇਕ ਵੈਬਸਾਈਟ ਬਣਾ ਕੇ ਲੋਕਾਂ ਨੂੰ ਠੱਗਣਾ ਸ਼ੁਰੂ ਕਰ ਦਿੱਤਾ ਹੈ। ਡਿਜ਼ਾਈਨਰ ਕੱਪੜਿਆਂ ਦੀ ਤਰ੍ਹਾਂ ਦਿਖਾਈ ਦੇਣ ਵਾਲੇ ਇੱਕ ਆਕਰਸ਼ਕ ਫੋਟੋ ਤੁਹਾਡੇ ਸਾਹਮਣੇ ਆਉਂਦੀ ਹੈ, ਜਿਸ ਤੇ ਤੁਸੀਂ ਕਲਿੱਕ ਕਰਦੇ ਹੋ ਤੇ ਇਹ ਫਿਰ ਵੈਬਸਾਈਟ ਤੇ ਤੁਹਾਨੂੰ ਲੈ ਕੇ ਜਾਂਦੀ ਹੈ, ਜਿੱਥੇ ਸਾਰਾ ਕੁਝ ਤੁਹਾਨੂੰ ਅਸਲੀ ਦੀ ਤਰ੍ਹਾਂ ਦਿਖਾਇਆ ਜਾਂਦਾ ਹੈ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕਾਰੋਬਾਰ ਬੰਦ ਹੋਣ ਦੇ ਇਮੋਸ਼ਨਲ ਸੰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਲਿਖਿਆ ਗਿਆ ਹੁੰਦਾ ਹੈ ਕਿ ਸਾਨੂੰ ਮਜਬੂਰੀ ਲਈ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ ਤੇ ਅਸੀਂ ਕਲੀਅਰੈਂਸ ਸੇਲ ਲਗਾ ਰਹੇ ਹਾਂ।
ਤੇ ਬਹੁਤ ਸਾਰੇ ਗ੍ਰਾਹਕ ਜੋ ਭੋਲੇ ਭਾਲੇ ਹੁੰਦੇ ਹਨ, ਇਹਨਾਂ ਇਸ਼ਤਿਹਾਰਾਂ ਦੇ ਵਿੱਚ ਫਸ ਜਾਂਦੇ ਹਨ। ਇਸੇ ਤਰ੍ਹਾਂ ਡੇਵਿਡ ਵੈਲਿੰਗਟਨ ਬਹੁਤ ਸਾਰੇ ਨਕਲੀ ਸਟੋਰਾਂ ਦੇ ਵਿੱਚੋਂ ਇੱਕ ਹੈ, ਜੋ ਸੋਸ਼ਲ ਮੀਡੀਆ ਤੇ ਨਿਊਜ਼ੀਲੈਂਡ ਵਾਸੀਆਂ ਨੂੰ ਲਗਾਤਾਰ ਨਿਸ਼ਾਨਾ ਬਣਾ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ, ਇਸ ਲਈ ਅਸੀਂ ਆਪਣੀ ਵੈਬਸਾਈਟ ਤੇ ਸੇਲ ਲਗਾ ਰਹੇ ਹਾਂ। ਇਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣਾ ਪੈਸਾ ਗਵਾ ਲਿਆ ਹੈ। ਕਈਆਂ ਨੇ ਤਾਂ ਸਮਝਦਾਰੀ ਕਰਕੇ ਆਪਣਾ ਪੈਸਾ ਵਾਪਸ ਲੈ ਲਿਆ ਤੇ ਕਈਆਂ ਦੇ ਪੈਸੇ ਲਗਾਤਾਰ ਫਸੇ ਵੀ ਹੋਏ ਹਨ, ਜਦੋਂ ਕਿ ਉਹਨਾਂ ਨੂੰ ਘਟੀਆ ਕੁਆਲਿਟੀ ਦਾ ਮਾਲ ਰਿਸੀਵ ਹੋਇਆ ਸੀ ਜਾਂ ਉਹਨਾਂ ਨੂੰ ਕੱਪੜੇ ਮਿਲੇ ਹੀ ਨਹੀਂ। RNZ First Up staff member Jeremy Parkinson ਨੇ ਵੀ ਕਿਹਾ ਹੈ ਕਿ ਉਹ ਵੀ ਇਸ ਘੋਟਾਲੇ ਦਾ ਸ਼ਿਕਾਰ ਹੋਏ ਹਨ। ਇਸ ਦੇ ਨਾਲ ਹੀ ਤੁਸੀਂ ਇਹਨਾਂ ਵੈਬਸਾਈਟਾਂ ਤੇ ਸ਼ਾਪਿੰਗ ਕਰਨ ਲਈ ਆਪਣੇ ਡੈਬਿਟ ਜਾਂ ਕ੍ਰੈਡਿਟ ਕਾਰਡ ਦਾ ਵੀ ਇਸਤੇਮਾਲ ਕਰਦੇ ਹੋ, ਇਸ ਦਾ ਵੀ ਸਕੈਮ ਹੋਣ ਦਾ ਖਤਰਾ ਵੱਧ ਗਿਆ ਹੈ। ਸੰਬੰਧਿਤ ਨਿਊਜ਼ੀਲੈਂਡ ਵਿਭਾਗ ਨੇ ਸਾਰੇ ਨਿਊਜ਼ੀਲੈਂਡ ਵਾਸੀਆਂ ਨੂੰ ਇਸ ਗੱਲ ਤੇ ਅਗਾਹ ਰਹਿਣ ਦੀ ਸਲਾਹ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਖਰੀਦਦਾਰੀ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੋ ਤੇ ਪਤਾ ਜ਼ਰੂਰ ਕਰ ਲਓ ਕਿ ਕੀ ਇਹ ਸਟੋਰ ਸੱਚਮੁੱਚ ਹੈ ਜਾਂ ਇਸ ਦੀ ਫੇਕ ਵੈਬਸਾਈਟ ਹੀ ਬਣੀ ਹੋਈ ਹੈ। ਇਹਨਾਂ ਸਾਰੇ ਸਕੈਮ ਦੇ ਨਾਲ ਜੋ ਅਸਲੀ ਕਾਰੋਬਾਰੀ ਹਨ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਹਨ। ਨਿਊਜ਼ੀਲੈਂਡ ਦੇ ਵਿੱਚ ਕਈ ਨਕਲੀ ਸਟੋਰਾਂ ਦੇ ਇਸ਼ਤਿਹਾਰ ਸੋਸ਼ਲ ਮੀਡੀਆ ਤੇ ਘੁੰਮ ਰਹੇ ਹਨ, ਜਿਸ ਦੀਆਂ ਸ਼ਿਕਾਇਤਾਂ NZ consumer ਨੂੰ ਲਗਾਤਾਰ ਮਿਲ ਰਹੀਆਂ ਹਨ। ਇਸ ਸੰਬੰਧੀ ਉਹਨਾਂ ਨੇ ਜਾਂਚ ਕੀਤੀ ਤੇ ਪਾਇਆ ਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਫੇਕ ਵੈਬਸਾਈਟ ਬਣਾ ਕੇ ਲੋਕਾਂ ਨੂੰ ਠੱਗਣਾ ਸ਼ੁਰੂ ਕਰ ਦਿੱਤਾ ਹੈ। ਡਿਜ਼ਾਈਨਰ ਕੱਪੜਿਆਂ ਦੀ ਤਰ੍ਹਾਂ ਦਿਖਾਈ ਦੇਣ ਵਾਲੇ ਇੱਕ ਆਕਰਸ਼ਕ ਫੋਟੋ ਤੁਹਾਡੇ ਸਾਹਮਣੇ ਆਉਂਦੀ ਹੈ, ਜਿਸ ਤੇ ਤੁਸੀਂ ਕਲਿੱਕ ਕਰਦੇ ਹੋ ਤੇ ਇਹ ਫਿਰ ਵੈਬਸਾਈਟ ਤੇ ਤੁਹਾਨੂੰ ਲੈ ਕੇ ਜਾਂਦੀ ਹੈ, ਜਿੱਥੇ ਸਾਰਾ ਕੁਝ ਤੁਹਾਨੂੰ ਅਸਲੀ ਦੀ ਤਰ੍ਹਾਂ ਦਿਖਾਇਆ ਜਾਂਦਾ ਹੈ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕਾਰੋਬਾਰ ਬੰਦ ਹੋਣ ਦੇ ਇਮੋਸ਼ਨਲ ਸੰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਲਿਖਿਆ ਗਿਆ ਹੁੰਦਾ ਹੈ ਕਿ ਸਾਨੂੰ ਮਜਬੂਰੀ ਲਈ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ ਤੇ ਅਸੀਂ ਕਲੀਅਰੈਂਸ ਸੇਲ ਲਗਾ ਰਹੇ ਹਾਂ। ਤੇ ਬਹੁਤ ਸਾਰੇ ਗ੍ਰਾਹਕ ਜੋ ਭੋਲੇ ਭਾਲੇ ਹੁੰਦੇ ਹਨ, ਇਹਨਾਂ ਇਸ਼ਤਿਹਾਰਾਂ ਦੇ ਵਿੱਚ ਫਸ ਜਾਂਦੇ ਹਨ। ਇਸੇ ਤਰ੍ਹਾਂ ਡੇਵਿਡ ਵੈਲਿੰਗਟਨ ਬਹੁਤ ਸਾਰੇ ਨਕਲੀ ਸਟੋਰਾਂ ਦੇ ਵਿੱਚੋਂ ਇੱਕ ਹੈ, ਜੋ ਸੋਸ਼ਲ ਮੀਡੀਆ ਤੇ ਨਿਊਜ਼ੀਲੈਂਡ ਵਾਸੀਆਂ ਨੂੰ ਲਗਾਤਾਰ ਨਿਸ਼ਾਨਾ ਬਣਾ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ, ਇਸ ਲਈ ਅਸੀਂ ਆਪਣੀ ਵੈਬਸਾਈਟ ਤੇ ਸੇਲ ਲਗਾ ਰਹੇ ਹਾਂ। ਇਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣਾ ਪੈਸਾ ਗਵਾ ਲਿਆ ਹੈ। ਕਈਆਂ ਨੇ ਤਾਂ ਸਮਝਦਾਰੀ ਕਰਕੇ ਆਪਣਾ ਪੈਸਾ ਵਾਪਸ ਲੈ ਲਿਆ ਤੇ ਕਈਆਂ ਦੇ ਪੈਸੇ ਲਗਾਤਾਰ ਫਸੇ ਵੀ ਹੋਏ ਹਨ, ਜਦੋਂ ਕਿ ਉਹਨਾਂ ਨੂੰ ਘਟੀਆ ਕੁਆਲਿਟੀ ਦਾ ਮਾਲ ਰਿਸੀਵ ਹੋਇਆ ਸੀ ਜਾਂ ਉਹਨਾਂ ਨੂੰ ਕੱਪੜੇ ਮਿਲੇ ਹੀ ਨਹੀਂ। RNZ First Up staff member Jeremy Parkinson ਨੇ ਵੀ ਕਿਹਾ ਹੈ ਕਿ ਉਹ ਵੀ ਇਸ ਘੋਟਾਲੇ ਦਾ ਸ਼ਿਕਾਰ ਹੋਏ ਹਨ। ਇਸ ਦੇ ਨਾਲ ਹੀ ਤੁਸੀਂ ਇਹਨਾਂ ਵੈਬਸਾਈਟਾਂ ਤੇ ਸ਼ਾਪਿੰਗ ਕਰਨ ਲਈ ਆਪਣੇ ਡੈਬਿਟ ਜਾਂ ਕ੍ਰੈਡਿਟ ਕਾਰਡ ਦਾ ਵੀ ਇਸਤੇਮਾਲ ਕਰਦੇ ਹੋ, ਇਸ ਦਾ ਵੀ ਸਕੈਮ ਹੋਣ ਦਾ ਖਤਰਾ ਵੱਧ ਗਿਆ ਹੈ। ਸੰਬੰਧਿਤ ਨਿਊਜ਼ੀਲੈਂਡ ਵਿਭਾਗ ਨੇ ਸਾਰੇ ਨਿਊਜ਼ੀਲੈਂਡ ਵਾਸੀਆਂ ਨੂੰ ਇਸ ਗੱਲ ਤੇ ਅਗਾਹ ਰਹਿਣ ਦੀ ਸਲਾਹ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਖਰੀਦਦਾਰੀ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੋ ਤੇ ਪਤਾ ਜ਼ਰੂਰ ਕਰ ਲਓ ਕਿ ਕੀ ਇਹ ਸਟੋਰ ਸੱਚਮੁੱਚ ਹੈ ਜਾਂ ਇਸ ਦੀ ਫੇਕ ਵੈਬਸਾਈਟ ਹੀ ਬਣੀ ਹੋਈ ਹੈ। ਇਹਨਾਂ ਸਾਰੇ ਸਕੈਮ ਦੇ ਨਾਲ ਜੋ ਅਸਲੀ ਕਾਰੋਬਾਰੀ ਹਨ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਹਨ। ਨਿਊਜ਼ੀਲੈਂਡ ਦੇ ਵਿੱਚ ਕਈ ਨਕਲੀ ਸਟੋਰਾਂ ਦੇ ਇਸ਼ਤਿਹਾਰ ਸੋਸ਼ਲ ਮੀਡੀਆ ਤੇ ਘੁੰਮ ਰਹੇ ਹਨ, ਜਿਸ ਦੀਆਂ ਸ਼ਿਕਾਇਤਾਂ NZ consumer ਨੂੰ ਲਗਾਤਾਰ ਮਿਲ ਰਹੀਆਂ ਹਨ। ਇਸ ਸੰਬੰਧੀ ਉਹਨਾਂ ਨੇ ਜਾਂਚ ਕੀਤੀ ਤੇ ਪਾਇਆ ਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਫੇਕ ਵੈਬਸਾਈਟ ਬਣਾ ਕੇ ਲੋਕਾਂ ਨੂੰ ਠੱਗਣਾ ਸ਼ੁਰੂ ਕਰ ਦਿੱਤਾ ਹੈ। ਡਿਜ਼ਾਈਨਰ ਕੱਪੜਿਆਂ ਦੀ ਤਰ੍ਹਾਂ ਦਿਖਾਈ ਦੇਣ ਵਾਲੇ ਇੱਕ ਆਕਰਸ਼ਕ ਫੋਟੋ ਤੁਹਾਡੇ ਸਾਹਮਣੇ ਆਉਂਦੀ ਹੈ, ਜਿਸ ਤੇ ਤੁਸੀਂ ਕਲਿੱਕ ਕਰਦੇ ਹੋ ਤੇ ਇਹ ਫਿਰ ਵੈਬਸਾਈਟ ਤੇ ਤੁਹਾਨੂੰ ਲੈ ਕੇ ਜਾਂਦੀ ਹੈ, ਜਿੱਥੇ ਸਾਰਾ ਕੁਝ ਤੁਹਾਨੂੰ ਅਸਲੀ ਦੀ ਤਰ੍ਹਾਂ ਦਿਖਾਇਆ ਜਾਂਦਾ ਹੈ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕਾਰੋਬਾਰ ਬੰਦ ਹੋਣ ਦੇ ਇਮੋਸ਼ਨਲ ਸੰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਲਿਖਿਆ ਗਿਆ ਹੁੰਦਾ ਹੈ ਕਿ ਸਾਨੂੰ ਮਜਬੂਰੀ ਲਈ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ ਤੇ ਅਸੀਂ ਕਲੀਅਰੈਂਸ ਸੇਲ ਲਗਾ ਰਹੇ ਹਾਂ। ਤੇ ਬਹੁਤ ਸਾਰੇ ਗ੍ਰਾਹਕ ਜੋ ਭੋਲੇ ਭਾਲੇ ਹੁੰਦੇ ਹਨ, ਇਹਨਾਂ ਇਸ਼ਤਿਹਾਰਾਂ ਦੇ ਵਿੱਚ ਫਸ ਜਾਂਦੇ ਹਨ। ਇਸੇ ਤਰ੍ਹਾਂ ਡੇਵਿਡ ਵੈਲਿੰਗਟਨ ਬਹੁਤ ਸਾਰੇ ਨਕਲੀ ਸਟੋਰਾਂ ਦੇ ਵਿੱਚੋਂ ਇੱਕ ਹੈ, ਜੋ ਸੋਸ਼ਲ ਮੀਡੀਆ ਤੇ ਨਿਊਜ਼ੀਲੈਂਡ ਵਾਸੀਆਂ ਨੂੰ ਲਗਾਤਾਰ ਨਿਸ਼ਾਨਾ ਬਣਾ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ, ਇਸ ਲਈ ਅਸੀਂ ਆਪਣੀ ਵੈਬਸਾਈਟ ਤੇ ਸੇਲ ਲਗਾ ਰਹੇ ਹਾਂ। ਇਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣਾ ਪੈਸਾ ਗਵਾ ਲਿਆ ਹੈ। ਕਈਆਂ ਨੇ ਤਾਂ ਸਮਝਦਾਰੀ ਕਰਕੇ ਆਪਣਾ ਪੈਸਾ ਵਾਪਸ ਲੈ ਲਿਆ ਤੇ ਕਈਆਂ ਦੇ ਪੈਸੇ ਲਗਾਤਾਰ ਫਸੇ ਵੀ ਹੋਏ ਹਨ, ਜਦੋਂ ਕਿ ਉਹਨਾਂ ਨੂੰ ਘਟੀਆ ਕੁਆਲਿਟੀ ਦਾ ਮਾਲ ਰਿਸੀਵ ਹੋਇਆ ਸੀ ਜਾਂ ਉਹਨਾਂ ਨੂੰ ਕੱਪੜੇ ਮਿਲੇ ਹੀ ਨਹੀਂ। RNZ First Up staff member Jeremy Parkinson ਨੇ ਵੀ ਕਿਹਾ ਹੈ ਕਿ ਉਹ ਵੀ ਇਸ ਘੋਟਾਲੇ ਦਾ ਸ਼ਿਕਾਰ ਹੋਏ ਹਨ। ਇਸ ਦੇ ਨਾਲ ਹੀ ਤੁਸੀਂ ਇਹਨਾਂ ਵੈਬਸਾਈਟਾਂ ਤੇ ਸ਼ਾਪਿੰਗ ਕਰਨ ਲਈ ਆਪਣੇ ਡੈਬਿਟ ਜਾਂ ਕ੍ਰੈਡਿਟ ਕਾਰਡ ਦਾ ਵੀ ਇਸਤੇਮਾਲ ਕਰਦੇ ਹੋ, ਇਸ ਦਾ ਵੀ ਸਕੈਮ ਹੋਣ ਦਾ ਖਤਰਾ ਵੱਧ ਗਿਆ ਹੈ। ਸੰਬੰਧਿਤ ਨਿਊਜ਼ੀਲੈਂਡ ਵਿਭਾਗ ਨੇ ਸਾਰੇ ਨਿਊਜ਼ੀਲੈਂਡ ਵਾਸੀਆਂ ਨੂੰ ਇਸ ਗੱਲ ਤੇ ਅਗਾਹ ਰਹਿਣ ਦੀ ਸਲਾਹ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਖਰੀਦਦਾਰੀ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੋ ਤੇ ਪਤਾ ਜ਼ਰੂਰ ਕਰ ਲਓ ਕਿ ਕੀ ਇਹ ਸਟੋਰ ਸੱਚਮੁੱਚ ਹੈ ਜਾਂ ਇਸ ਦੀ ਫੇਕ ਵੈਬਸਾਈਟ ਹੀ ਬਣੀ ਹੋਈ ਹੈ। ਇਹਨਾਂ ਸਾਰੇ ਸਕੈਮ ਦੇ ਨਾਲ ਜੋ ਅਸਲੀ ਕਾਰੋਬਾਰੀ ਹਨ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਹਨ। ਨਿਊਜ਼ੀਲੈਂਡ ਦੇ ਵਿੱਚ ਕਈ ਨਕਲੀ ਸਟੋਰਾਂ ਦੇ ਇਸ਼ਤਿਹਾਰ ਸੋਸ਼ਲ ਮੀਡੀਆ ਤੇ ਘੁੰਮ ਰਹੇ ਹਨ, ਜਿਸ ਦੀਆਂ ਸ਼ਿਕਾਇਤਾਂ NZ consumer ਨੂੰ ਲਗਾਤਾਰ ਮਿਲ ਰਹੀਆਂ ਹਨ। ਇਸ ਸੰਬੰਧੀ ਉਹਨਾਂ ਨੇ ਜਾਂਚ ਕੀਤੀ ਤੇ ਪਾਇਆ ਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਫੇਕ ਵੈਬਸਾਈਟ ਬਣਾ ਕੇ ਲੋਕਾਂ ਨੂੰ ਠੱਗਣਾ ਸ਼ੁਰੂ ਕਰ ਦਿੱਤਾ ਹੈ। ਡਿਜ਼ਾਈਨਰ ਕੱਪੜਿਆਂ ਦੀ ਤਰ੍ਹਾਂ ਦਿਖਾਈ ਦੇਣ ਵਾਲੇ ਇੱਕ ਆਕਰਸ਼ਕ ਫੋਟੋ ਤੁਹਾਡੇ ਸਾਹਮਣੇ ਆਉਂਦੀ ਹੈ, ਜਿਸ ਤੇ ਤੁਸੀਂ ਕਲਿੱਕ ਕਰਦੇ ਹੋ ਤੇ ਇਹ ਫਿਰ ਵੈਬਸਾਈਟ ਤੇ ਤੁਹਾਨੂੰ ਲੈ ਕੇ ਜਾਂਦੀ ਹੈ, ਜਿੱਥੇ ਸਾਰਾ ਕੁਝ ਤੁਹਾਨੂੰ ਅਸਲੀ ਦੀ ਤਰ੍ਹਾਂ ਦਿਖਾਇਆ ਜਾਂਦਾ ਹੈ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕਾਰੋਬਾਰ ਬੰਦ ਹੋਣ ਦੇ ਇਮੋਸ਼ਨਲ ਸੰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਲਿਖਿਆ ਗਿਆ ਹੁੰਦਾ ਹੈ ਕਿ ਸਾਨੂੰ ਮਜਬੂਰੀ ਲਈ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ ਤੇ ਅਸੀਂ ਕਲੀਅਰੈਂਸ ਸੇਲ ਲਗਾ ਰਹੇ ਹਾਂ। ਤੇ ਬਹੁਤ ਸਾਰੇ ਗ੍ਰਾਹਕ ਜੋ ਭੋਲੇ ਭਾਲੇ ਹੁੰਦੇ ਹਨ, ਇਹਨਾਂ ਇਸ਼ਤਿਹਾਰਾਂ ਦੇ ਵਿੱਚ ਫਸ ਜਾਂਦੇ ਹਨ। ਇਸੇ ਤਰ੍ਹਾਂ ਡੇਵਿਡ ਵੈਲਿੰਗਟਨ ਬਹੁਤ ਸਾਰੇ ਨਕਲੀ ਸਟੋਰਾਂ ਦੇ ਵਿੱਚੋਂ ਇੱਕ ਹੈ, ਜੋ ਸੋਸ਼ਲ ਮੀਡੀਆ ਤੇ ਨਿਊਜ਼ੀਲੈਂਡ ਵਾਸੀਆਂ ਨੂੰ ਲਗਾਤਾਰ ਨਿਸ਼ਾਨਾ ਬਣਾ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ, ਇਸ ਲਈ ਅਸੀਂ ਆਪਣੀ ਵੈਬਸਾਈਟ ਤੇ ਸੇਲ ਲਗਾ ਰਹੇ ਹਾਂ। ਇਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣਾ ਪੈਸਾ ਗਵਾ ਲਿਆ ਹੈ। ਕਈਆਂ ਨੇ ਤਾਂ ਸਮਝਦਾਰੀ ਕਰਕੇ ਆਪਣਾ ਪੈਸਾ ਵਾਪਸ ਲੈ ਲਿਆ ਤੇ ਕਈਆਂ ਦੇ ਪੈਸੇ ਲਗਾਤਾਰ ਫਸੇ ਵੀ ਹੋਏ ਹਨ, ਜਦੋਂ ਕਿ ਉਹਨਾਂ ਨੂੰ ਘਟੀਆ ਕੁਆਲਿਟੀ ਦਾ ਮਾਲ ਰਿਸੀਵ ਹੋਇਆ ਸੀ ਜਾਂ ਉਹਨਾਂ ਨੂੰ ਕੱਪੜੇ ਮਿਲੇ ਹੀ ਨਹੀਂ। RNZ First Up staff member Jeremy Parkinson ਨੇ ਵੀ ਕਿਹਾ ਹੈ ਕਿ ਉਹ ਵੀ ਇਸ ਘੋਟਾਲੇ ਦਾ ਸ਼ਿਕਾਰ ਹੋਏ ਹਨ। ਇਸ ਦੇ ਨਾਲ ਹੀ ਤੁਸੀਂ ਇਹਨਾਂ ਵੈਬਸਾਈਟਾਂ ਤੇ ਸ਼ਾਪਿੰਗ ਕਰਨ ਲਈ ਆਪਣੇ ਡੈਬਿਟ ਜਾਂ ਕ੍ਰੈਡਿਟ ਕਾਰਡ ਦਾ ਵੀ ਇਸਤੇਮਾਲ ਕਰਦੇ ਹੋ, ਇਸ ਦਾ ਵੀ ਸਕੈਮ ਹੋਣ ਦਾ ਖਤਰਾ ਵੱਧ ਗਿਆ ਹੈ। ਸੰਬੰਧਿਤ ਨਿਊਜ਼ੀਲੈਂਡ ਵਿਭਾਗ ਨੇ ਸਾਰੇ ਨਿਊਜ਼ੀਲੈਂਡ ਵਾਸੀਆਂ ਨੂੰ ਇਸ ਗੱਲ ਤੇ ਅਗਾਹ ਰਹਿਣ ਦੀ ਸਲਾਹ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਖਰੀਦਦਾਰੀ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੋ ਤੇ ਪਤਾ ਜ਼ਰੂਰ ਕਰ ਲਓ ਕਿ ਕੀ ਇਹ ਸਟੋਰ ਸੱਚਮੁੱਚ ਹੈ ਜਾਂ ਇਸ ਦੀ ਫੇਕ ਵੈਬਸਾਈਟ ਹੀ ਬਣੀ ਹੋਈ ਹੈ। ਇਹਨਾਂ ਸਾਰੇ ਸਕੈਮ ਦੇ ਨਾਲ ਜੋ ਅਸਲੀ ਕਾਰੋਬਾਰੀ ਹਨ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਹਨ। ਨਿਊਜ਼ੀਲੈਂਡ ਦੇ ਵਿੱਚ ਕਈ ਨਕਲੀ ਸਟੋਰਾਂ ਦੇ ਇਸ਼ਤਿਹਾਰ ਸੋਸ਼ਲ ਮੀਡੀਆ ਤੇ ਘੁੰਮ ਰਹੇ ਹਨ, ਜਿਸ ਦੀਆਂ ਸ਼ਿਕਾਇਤਾਂ NZ consumer ਨੂੰ ਲਗਾਤਾਰ ਮਿਲ ਰਹੀਆਂ ਹਨ। ਇਸ ਸੰਬੰਧੀ ਉਹਨਾਂ ਨੇ ਜਾਂਚ ਕੀਤੀ ਤੇ ਪਾਇਆ ਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਫੇਕ ਵੈਬਸਾਈਟ ਬਣਾ ਕੇ ਲੋਕਾਂ ਨੂੰ ਠੱਗਣਾ ਸ਼ੁਰੂ ਕਰ ਦਿੱਤਾ ਹੈ। ਡਿਜ਼ਾਈਨਰ ਕੱਪੜਿਆਂ ਦੀ ਤਰ੍ਹਾਂ ਦਿਖਾਈ ਦੇਣ ਵਾਲੇ ਇੱਕ ਆਕਰਸ਼ਕ ਫੋਟੋ ਤੁਹਾਡੇ ਸਾਹਮਣੇ ਆਉਂਦੀ ਹੈ, ਜਿਸ ਤੇ ਤੁਸੀਂ ਕਲਿੱਕ ਕਰਦੇ ਹੋ ਤੇ ਇਹ ਫਿਰ ਵੈਬਸਾਈਟ ਤੇ ਤੁਹਾਨੂੰ ਲੈ ਕੇ ਜਾਂਦੀ ਹੈ, ਜਿੱਥੇ ਸਾਰਾ ਕੁਝ ਤੁਹਾਨੂੰ ਅਸਲੀ ਦੀ ਤਰ੍ਹਾਂ ਦਿਖਾਇਆ ਜਾਂਦਾ ਹੈ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕਾਰੋਬਾਰ ਬੰਦ ਹੋਣ ਦੇ ਇਮੋਸ਼ਨਲ ਸੰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਲਿਖਿਆ ਗਿਆ ਹੁੰਦਾ ਹੈ ਕਿ ਸਾਨੂੰ ਮਜਬੂਰੀ ਲਈ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ ਤੇ ਅਸੀਂ ਕਲੀਅਰੈਂਸ ਸੇਲ ਲਗਾ ਰਹੇ ਹਾਂ। ਤੇ ਬਹੁਤ ਸਾਰੇ ਗ੍ਰਾਹਕ ਜੋ ਭੋਲੇ ਭਾਲੇ ਹੁੰਦੇ ਹਨ, ਇਹਨਾਂ ਇਸ਼ਤਿਹਾਰਾਂ ਦੇ ਵਿੱਚ ਫਸ ਜਾਂਦੇ ਹਨ। ਇਸੇ ਤਰ੍ਹਾਂ ਡੇਵਿਡ ਵੈਲਿੰਗਟਨ ਬਹੁਤ ਸਾਰੇ ਨਕਲੀ ਸਟੋਰਾਂ ਦੇ ਵਿੱਚੋਂ ਇੱਕ ਹੈ, ਜੋ ਸੋਸ਼ਲ ਮੀਡੀਆ ਤੇ ਨਿਊਜ਼ੀਲੈਂਡ ਵਾਸੀਆਂ ਨੂੰ ਲਗਾਤਾਰ ਨਿਸ਼ਾਨਾ ਬਣਾ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ, ਇਸ ਲਈ ਅਸੀਂ ਆਪਣੀ ਵੈਬਸਾਈਟ ਤੇ ਸੇਲ ਲਗਾ ਰਹੇ ਹਾਂ। ਇਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣਾ ਪੈਸਾ ਗਵਾ ਲਿਆ ਹੈ। ਕਈਆਂ ਨੇ ਤਾਂ ਸਮਝਦਾਰੀ ਕਰਕੇ ਆਪਣਾ ਪੈਸਾ ਵਾਪਸ ਲੈ ਲਿਆ ਤੇ ਕਈਆਂ ਦੇ ਪੈਸੇ ਲਗਾਤਾਰ ਫਸੇ ਵੀ ਹੋਏ ਹਨ, ਜਦੋਂ ਕਿ ਉਹਨਾਂ ਨੂੰ ਘਟੀਆ ਕੁਆਲਿਟੀ ਦਾ ਮਾਲ ਰਿਸੀਵ ਹੋਇਆ ਸੀ ਜਾਂ ਉਹਨਾਂ ਨੂੰ ਕੱਪੜੇ ਮਿਲੇ ਹੀ ਨਹੀਂ। RNZ First Up staff member Jeremy Parkinson ਨੇ ਵੀ ਕਿਹਾ ਹੈ ਕਿ ਉਹ ਵੀ ਇਸ ਘੋਟਾਲੇ ਦਾ ਸ਼ਿਕਾਰ ਹੋਏ ਹਨ।
ਇਸ ਦੇ ਨਾਲ ਹੀ ਤੁਸੀਂ ਇਹਨਾਂ ਵੈਬਸਾਈਟਾਂ ਤੇ ਸ਼ਾਪਿੰਗ ਕਰਨ ਲਈ ਆਪਣੇ ਡੈਬਿਟ ਜਾਂ ਕ੍ਰੈਡਿਟ ਕਾਰਡ ਦਾ ਵੀ ਇਸਤੇਮਾਲ ਕਰਦੇ ਹੋ, ਇਸ ਦਾ ਵੀ ਸਕੈਮ ਹੋਣ ਦਾ ਖਤਰਾ ਵੱਧ ਗਿਆ ਹੈ। ਸੰਬੰਧਿਤ ਨਿਊਜ਼ੀਲੈਂਡ ਵਿਭਾਗ ਨੇ ਸਾਰੇ ਨਿਊਜ਼ੀਲੈਂਡ ਵਾਸੀਆਂ ਨੂੰ ਇਸ ਗੱਲ ਤੇ ਅਗਾਹ ਰਹਿਣ ਦੀ ਸਲਾਹ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਖਰੀਦਦਾਰੀ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੋ ਤੇ ਪਤਾ ਜ਼ਰੂਰ ਕਰ ਲਓ ਕਿ ਕੀ ਇਹ ਸਟੋਰ ਸੱਚਮੁੱਚ ਹੈ ਜਾਂ ਇਸ ਦੀ ਫੇਕ ਵੈਬਸਾਈਟ ਹੀ ਬਣੀ ਹੋਈ ਹੈ। ਇਹਨਾਂ ਸਾਰੇ ਸਕੈਮ ਦੇ ਨਾਲ ਜੋ ਅਸਲੀ ਕਾਰੋਬਾਰੀ ਹਨ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਹਨ। ਨਿਊਜ਼ੀਲੈਂਡ ਦੇ ਵਿੱਚ ਕਈ ਨਕਲੀ ਸਟੋਰਾਂ ਦੇ ਇਸ਼ਤਿਹਾਰ ਸੋਸ਼ਲ ਮੀਡੀਆ ਤੇ ਘੁੰਮ ਰਹੇ ਹਨ, ਜਿਸ ਦੀਆਂ ਸ਼ਿਕਾਇਤਾਂ ਐਨਜ਼ੈਡ ਕੰਜ਼ਿਊਮਰ ਨੂੰ ਲਗਾਤਾਰ ਮਿਲ ਰਹੀਆਂ ਹਨ। ਇਸ ਸੰਬੰਧੀ ਉਹਨਾਂ ਨੇ ਜਾਂਚ ਕੀਤੀ ਤੇ ਪਾਇਆ ਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਫੇਕ ਵੈਬਸਾਈਟ ਬਣਾ ਕੇ ਲੋਕਾਂ ਨੂੰ ਠੱਗਣਾ ਸ਼ੁਰੂ ਕਰ ਦਿੱਤਾ ਹੈ। ਡਿਜ਼ਾਈਨਰ ਕੱਪੜਿਆਂ ਦੀ ਤਰ੍ਹਾਂ ਦਿਖਾਈ ਦੇਣ ਵਾਲੇ ਇੱਕ ਆਕਰਸ਼ਕ ਫੋਟੋ ਤੁਹਾਡੇ ਸਾਹਮਣੇ ਆਉਂਦੀ ਹੈ, ਜਿਸ ਤੇ ਤੁਸੀਂ ਕਲਿੱਕ ਕਰਦੇ ਹੋ ਤੇ ਇਹ ਫਿਰ ਵੈਬਸਾਈਟ ਤੇ ਤੁਹਾਨੂੰ ਲੈ ਕੇ ਜਾਂਦੀ ਹੈ, ਜਿੱਥੇ ਸਾਰਾ ਕੁਝ ਤੁਹਾਨੂੰ ਅਸਲੀ ਦੀ ਤਰ੍ਹਾਂ ਦਿਖਾਇਆ ਜਾਂਦਾ ਹੈ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕਾਰੋਬਾਰ ਬੰਦ ਹੋਣ ਦੇ ਇਮੋਸ਼ਨਲ ਸੰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਲਿਖਿਆ ਗਿਆ ਹੁੰਦਾ ਹੈ ਕਿ ਸਾਨੂੰ ਮਜਬੂਰੀ ਲਈ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ ਤੇ ਅਸੀਂ ਕਲੀਅਰੈਂਸ ਸੇਲ ਲਗਾ ਰਹੇ ਹਾਂ। ਤੇ ਬਹੁਤ ਸਾਰੇ ਗ੍ਰਾਹਕ ਜੋ ਭੋਲੇ ਭਾਲੇ ਹੁੰਦੇ ਹਨ, ਇਹਨਾਂ ਇਸ਼ਤਿਹਾਰਾਂ ਦੇ ਵਿੱਚ ਫਸ ਜਾਂਦੇ ਹਨ। ਇਸੇ ਤਰ੍ਹਾਂ ਡੇਵਿਡ ਵੈਲਿੰਗਟਨ ਬਹੁਤ ਸਾਰੇ ਨਕਲੀ ਸਟੋਰਾਂ ਦੇ ਵਿੱਚੋਂ ਇੱਕ ਹੈ, ਜੋ ਸੋਸ਼ਲ ਮੀਡੀਆ ਤੇ ਨਿਊਜ਼ੀਲੈਂਡ ਵਾਸੀਆਂ ਨੂੰ ਲਗਾਤਾਰ ਨਿਸ਼ਾਨਾ ਬਣਾ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ, ਇਸ ਲਈ ਅਸੀਂ ਆਪਣੀ ਵੈਬਸਾਈਟ ਤੇ ਸੇਲ ਲਗਾ ਰਹੇ ਹਾਂ। ਇਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣਾ ਪੈਸਾ ਗਵਾ ਲਿਆ ਹੈ। ਕਈਆਂ ਨੇ ਤਾਂ ਸਮਝਦਾਰੀ ਕਰਕੇ ਆਪਣਾ ਪੈਸਾ ਵਾਪਸ ਲੈ ਲਿਆ ਤੇ ਕਈਆਂ ਦੇ ਪੈਸੇ ਲਗਾਤਾਰ ਫਸੇ ਵੀ ਹੋਏ ਹਨ, ਜਦੋਂ ਕਿ ਉਹਨਾਂ ਨੂੰ ਘਟੀਆ ਕੁਆਲਿਟੀ ਦਾ ਮਾਲ ਰਿਸੀਵ ਹੋਇਆ ਸੀ ਜਾਂ ਉਹਨਾਂ ਨੂੰ ਕੱਪੜੇ ਮਿਲੇ ਹੀ ਨਹੀਂ। RNZ First Up staff member Jeremy Parkinson ਨੇ ਵੀ ਕਿਹਾ ਹੈ ਕਿ ਉਹ ਵੀ ਇਸ ਘੋਟਾਲੇ ਦਾ ਸ਼ਿਕਾਰ ਹੋਏ ਹਨ। ਇਸ ਦੇ ਨਾਲ ਹੀ ਤੁਸੀਂ ਇਹਨਾਂ ਵੈਬਸਾਈਟਾਂ ਤੇ ਸ਼ਾਪਿੰਗ ਕਰਨ ਲਈ ਆਪਣੇ ਡੈਬਿਟ ਜਾਂ ਕ੍ਰੈਡਿਟ ਕਾਰਡ ਦਾ ਵੀ ਇਸਤੇਮਾਲ ਕਰਦੇ ਹੋ, ਇਸ ਦਾ ਵੀ ਸਕੈਮ ਹੋਣ ਦਾ ਖਤਰਾ ਵੱਧ ਗਿਆ ਹੈ। ਸੰਬੰਧਿਤ ਨਿਊਜ਼ੀਲੈਂਡ ਵਿਭਾਗ ਨੇ ਸਾਰੇ ਨਿਊਜ਼ੀਲੈਂਡ ਵਾਸੀਆਂ ਨੂੰ ਇਸ ਗੱਲ ਤੇ ਅਗਾਹ ਰਹਿਣ ਦੀ ਸਲਾਹ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਖਰੀਦਦਾਰੀ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੋ ਤੇ ਪਤਾ ਜ਼ਰੂਰ ਕਰ ਲਓ ਕਿ ਕੀ ਇਹ ਸਟੋਰ ਸੱਚਮੁੱਚ ਹੈ ਜਾਂ ਇਸ ਦੀ ਫੇਕ ਵੈਬਸਾਈਟ ਹੀ ਬਣੀ ਹੋਈ ਹੈ। ਇਹਨਾਂ ਸਾਰੇ ਸਕੈਮ ਦੇ ਨਾਲ ਜੋ ਅਸਲੀ ਕਾਰੋਬਾਰੀ ਹਨ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਹਨ।
ਨਿਊਜ਼ੀਲੈਂਡ ਦੇ ਵਿੱਚ ਕਈ ਨਕਲੀ ਸਟੋਰਾਂ ਦੇ ਇਸ਼ਤਿਹਾਰ ਸੋਸ਼ਲ ਮੀਡੀਆ ਤੇ ਘੁੰਮ ਰਹੇ ਹਨ, ਜਿਸ ਦੀਆਂ ਸ਼ਿਕਾਇਤਾਂ ਐਨਜ਼ੈਡ ਕੰਜ਼ਿਊਮਰ ਨੂੰ ਲਗਾਤਾਰ ਮਿਲ ਰਹੀਆਂ ਹਨ। ਇਸ ਸੰਬੰਧੀ ਉਹਨਾਂ ਨੇ ਜਾਂਚ ਕੀਤੀ ਤੇ ਪਾਇਆ ਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਫੇਕ ਵੈਬਸਾਈਟ ਬਣਾ ਕੇ ਲੋਕਾਂ ਨੂੰ ਠੱਗਣਾ ਸ਼ੁਰੂ ਕਰ ਦਿੱਤਾ ਹੈ। ਡਿਜ਼ਾਈਨਰ ਕੱਪੜਿਆਂ ਦੀ ਤਰ੍ਹਾਂ ਦਿਖਾਈ ਦੇਣ ਵਾਲੇ ਇੱਕ ਆਕਰਸ਼ਕ ਫੋਟੋ ਤੁਹਾਡੇ ਸਾਹਮਣੇ ਆਉਂਦੀ ਹੈ, ਜਿਸ ਤੇ ਤੁਸੀਂ ਕਲਿੱਕ ਕਰਦੇ ਹੋ ਤੇ ਇਹ ਫਿਰ ਵੈਬਸਾਈਟ ਤੇ ਤੁਹਾਨੂੰ ਲੈ ਕੇ ਜਾਂਦੀ ਹੈ, ਜਿੱਥੇ ਸਾਰਾ ਕੁਝ ਤੁਹਾਨੂੰ ਅਸਲੀ ਦੀ ਤਰ੍ਹਾਂ ਦਿਖਾਇਆ ਜਾਂਦਾ ਹੈ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕਾਰੋਬਾਰ ਬੰਦ ਹੋਣ ਦੇ ਇਮੋਸ਼ਨਲ ਸੰਦੇਸ਼ ਵੀ ਦਿੱਤੇ ਗਏ ਹਨ, ਜਿਸ ਦੇ ਵਿੱਚ ਲਿਖਿਆ ਗਿਆ ਹੁੰਦਾ ਹੈ ਕਿ ਸਾਨੂੰ ਮਜਬੂਰੀ ਲਈ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ ਤੇ ਅਸੀਂ ਕਲੀਅਰੈਂਸ ਸੇਲ ਲਗਾ ਰਹੇ ਹਾਂ। ਤੇ ਬਹੁਤ ਸਾਰੇ ਗ੍ਰਾਹਕ ਜੋ ਭੋਲੇ ਭਾਲੇ ਹੁੰਦੇ ਹਨ, ਇਹਨਾਂ ਇਸ਼ਤਿਹਾਰਾਂ ਦੇ ਵਿੱਚ ਫਸ ਜਾਂਦੇ ਹਨ। ਇਸੇ ਤਰ੍ਹਾਂ ਡੇਵਿਡ ਵੈਲਿੰਗਟਨ ਬਹੁਤ ਸਾਰੇ ਨਕਲੀ ਸਟੋਰਾਂ ਦੇ ਵਿੱਚੋਂ ਇੱਕ ਹੈ, ਜੋ ਸੋਸ਼ਲ ਮੀਡੀਆ ਤੇ ਨਿਊਜ਼ੀਲੈਂਡ ਵਾਸੀਆਂ ਨੂੰ ਲਗਾਤਾਰ ਨਿਸ਼ਾਨਾ ਬਣਾ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਆਪਣਾ ਸਟੋਰ ਬੰਦ ਕਰਨਾ ਪੈ ਰਿਹਾ ਹੈ, ਇਸ ਲਈ ਅਸੀਂ ਆਪਣੀ ਵੈਬਸਾਈਟ ਤੇ ਸੇਲ ਲਗਾ ਰਹੇ ਹਾਂ। ਇਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣਾ ਪੈਸਾ ਗਵਾ ਲਿਆ ਹੈ। ਕਈਆਂ ਨੇ ਤਾਂ ਸਮਝਦਾਰੀ ਕਰਕੇ ਆਪਣਾ ਪੈਸਾ ਵਾਪਸ ਲੈ ਲਿਆ ਤੇ ਕਈਆਂ ਦੇ ਪੈਸੇ ਲਗਾਤਾਰ ਫਸੇ ਵੀ ਹੋਏ ਹਨ, ਜਦੋਂ ਕਿ ਉਹਨਾਂ ਨੂੰ ਘਟੀਆ ਕੁਆਲਿਟੀ ਦਾ ਮਾਲ ਰਿਸੀਵ ਹੋਇਆ ਸੀ ਜਾਂ ਉਹਨਾਂ ਨੂੰ ਕੱਪੜੇ ਮਿਲੇ ਹੀ ਨਹੀਂ। RNZ First Up staff member Jeremy Parkinson ਨੇ ਵੀ ਕਿਹਾ ਹੈ ਕਿ ਉਹ ਵੀ ਇਸ ਘੋਟਾਲੇ ਦਾ ਸ਼ਿਕਾਰ ਹੋਏ ਹਨ। ਇਸ ਦੇ ਨਾਲ ਹੀ ਤੁਸੀਂ ਇਹਨਾਂ ਵੈਬਸਾਈਟਾਂ ਤੇ ਸ਼ਾਪਿੰਗ ਕਰਨ ਲਈ ਆਪਣੇ ਡੈਬਿਟ ਜਾਂ ਕ੍ਰੈਡਿਟ ਕਾਰਡ ਦਾ ਵੀ ਇਸਤੇਮਾਲ ਕਰਦੇ ਹੋ, ਇਸ ਦਾ ਵੀ ਸਕੈਮ ਹੋਣ ਦਾ ਖਤਰਾ ਵੱਧ ਗਿਆ ਹੈ। ਸੰਬੰਧਿਤ ਨਿਊਜ਼ੀਲੈਂਡ ਵਿਭਾਗ ਨੇ ਸਾਰੇ ਨਿਊਜ਼ੀਲੈਂਡ ਵਾਸੀਆਂ ਨੂੰ ਇਸ ਗੱਲ ਤੇ ਅਗਾਹ ਰਹਿਣ ਦੀ ਸਲਾਹ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਖਰੀਦਦਾਰੀ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੋ ਤੇ ਪਤਾ ਜ਼ਰੂਰ ਕਰ ਲਓ ਕਿ ਕੀ ਇਹ ਸਟੋਰ ਸੱਚਮੁੱਚ ਹੈ ਜਾਂ ਇਸ ਦੀ ਫੇਕ ਵੈਬਸਾਈਟ ਹੀ ਬਣੀ ਹੋਈ ਹੈ। ਇਹਨਾਂ ਸਾਰੇ ਸਕੈਮ ਦੇ ਨਾਲ ਜੋ ਅਸਲੀ ਕਾਰੋਬਾਰੀ ਹਨ, ਉਹ ਬਹੁਤ